ਜੀ ਜੋ ਵੀ ਉਸ ਦਿਨ ਜਗਜੀਤ ਸਿੰਘ ਖਲੀ ਵੀਰ ਨਾਲ ਹੋਇਆ ਆ ਅਸੀਂ ਆਪਣੇ ਉਸ ਬੋਲਾਂ ਦੇ ਤੌਰ ਦੇ ਉੱਤੇ ਮਾਫੀ ਮੰਗਦੇ ਆ ਜੀ ਠੀਕ ਆ ਜੀ ਗਾਂ ਤੋਂ ਇਸ ਚੀਜ਼ ਦਾ ਅਸੀਂ ਧਿਆਨ ਰੱਖਾਂਗੇ ਜੀ ਕਿ ਕੋਈ ਵੀ ਸਾਡੇ ਟਾਬੇ ਤੇ ਕੋਈ ਐਦਾ ਦਾ ਕੰਮ ਨਾ ਹੋਵੇ ਜਿਸ ਤਰ੍ਹਾਂ ਕਿ ਖਲੀ ਸਾਹਿਬ ਦੀ ਇੱਜ਼ਤ ਨੂੰ ਜਾਂ ਕਿਸੇ ਵੀ ਨੂੰ ਖਰਾਬੀ ਆਵੇ ਜੋ ਵੀ ਬਾਕੀ ਪਰਵਾਨ ਕੀਤੇ ਆ ਸਾਨੂੰ ਰੇਟ ਲਿਸਟਾਂ ਦੇ ਕੈਮਰਿਆਂ ਦੇ ਭਾਜੀ ਹੋਰਾਂ ਨੇ ਉਹ ਅਸੀਂ ਤੁਹਾਨੂੰ ਕਰਕੇ ਬਕਾਇਦਾ ਥਲੀ ਸਾਹਿਬ ਨੂੰ ਦੁਬਾਰਾ ਬੁਲਾਵਾਂਗੇ 1 ਮਹੀਨੇ ਬਾਅਦ ਕਿ ਭਾਜੀ ਹੁਣ ਆਪਨੀ ਆ ਕੇ ਸਾਰਾ ਕੁਝ ਚੈਕਿੰਗ ਕਰੋ ਠੀਕ ਹੈ ਠੀਕ ਹੈ ਜੀ ਗੁਰਦੁਆਰਾ ਸਾਹਿਬ ਵਿੱਚ ਜਿਹੜੀ ਗੁਰਦੁਆਰਾ ਸਾਹਿਬ ਦੇ ਵਿੱਚ ਜਿੱਦਾਂ ਵੀ ਜੋ ਵੀ ਹੋਇਆ ਆ ਉਹ ਜਿਹੜੀ ਤਲਕੀ ਜਿਹੜੀ ਤਲਕੀ ਹੋਈ ਆ ਤਲਕੀ ਜੋ ਵੀ ਮਾੜਾ ਮੋਟਾ ਕੁਝ ਹੋਇਆ ਆ ਉਹ ਦੇਬਾਸਿਅਸ ਜੀ ਮਾਫੀ ਮੰਗਦੇ ਆ ਜੀ ਅੱਛਾ ਜਿਹੜੇ ਕੈਮਰੇ ਆ ਮਹੀਨਾ ਨਹੀਂ ਆ 48 ਘੰਟੇ ਦਾ ਟਾਈਮ ਕੈਮਰੇ ਕੈਮਰੇ 48 ਘੰਟੇ ਚ ਲੱਗਣਗੇ ਮੈਂ ਕਿਹਾ ਕਿ ਸਰ ਨੂੰ ਕਿ ਮਹੀਨੇ ਬਾਅਦ ਅਸੀਂ ਆਪਣੇ ਰੈਂਟ ਨਹੀਂ ਆਉਗੀ ਕਿਸੇ ਕੰਪਲੀਟ ਨਹੀਂ ਆਉਗੀ ਤੇ ਮਹੀਨੇ ਬਾਅਦ ਸਲੀਪ ਸਾਹਿਬ ਨੂੰ ਮੌਕੇ ਤੇ ਬੁਲਾਇਆ ਵਾਂਗੇ ਜੇ ਅਸੀਂ ਸਰ ਜੀ ਨਹੀਂ ਆਉਗੀ ਜੀ ਬਿਲਕੁਲ ਬਿਲਕੁਲ ਤਿੰਨ ਚੀਜ਼ਾਂ ਫਾਲਤੂ ਆ ਗਈਆਂ ਸੀ ਉਹ ਤਾਂ ਨਹੀਂ ਹੋਣਗੀਆਂ ਬਿਲਕੁਲ ਕੁਝ ਨਹੀਂ ਕੋਈ ਕੰਪਲੀਟ ਨਹੀਂ ਆਈ ਤਿੰਨ ਚੀਜ਼ਾਂ ਫਾਈਨਲ ਹੋਈਆਂ ਨੇ ਜੀ ਕੈਮਰੇ ਵਾਲੀਆਂ ਕੈਮਰੇ ਵਾਲੀ ਫਾਈਨਲ ਰੇਟ ਲਿਸਟ ਲਾਉਂਗੇ ਰੇਟ ਲਿਸਟ ਦਾ ਮੰਗਿਆ ਕੋਈ ਚੀਜ਼ ਨਹੀਂ ਪਰੋ ਤਹਾ ਉਹ ਕਬਜ਼ਾ ਤੁਸੀਂ ਜਿੰਨਾ ਤੁਹਾਨੂੰ ਅਲਾਟ ਹੋਈ ਜਗਾ ਉਹਨੇ ਚ ਰੱਖੋਗੇ ਬਾਕੀ ਕਬਜ਼ਾ ਤੁਸੀਂ ਖਾਲੀ ਕਰੋ ਠੀਕ ਆ ਜੀ